ਦੀ ਮੁਲਾਕਾਤ ਦਾ ਕੀ?
ਅਸੀਂ ਅੱਜ ਆਏ ਆ ਸਾਰੇ, ਸਾਡੇ ਨਾਲ ਐਮਪੀ ਸਾਹਿਬ, ਸਾਰੇ ਹਲਕਿਆਂ ਦੇ ਇੰਚਾਰਜ, ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀ। ਇਸ ਕਰਕੇ ਆਏ ਸੀ ਕਿ ਸਾਡੇ ਕੌਂਸਲਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਈ ਕੌਂਸਲਰਾਂ ਦੇ ਘਰਾਂ 'ਚ ਪੁਲਿਸ ਗਈ ਆ, ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਕੰਮ ਜਿਹੜਾ ਹੈ, ਇਹ ਡੈਮੋਕ੍ਰੇਸੀ ਲਈ ਠੀਕ ਨਹੀਂ। ਸੋ ਇਲੈਕਸ਼ਨਾਂ ਆਉਂਦੀਆਂ ਨੇ, ਸਾਨੂੰ ਅਧਿਕਾਰ ਆ ਸਾਰਿਆਂ ਨੂੰ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਇਲੈਕਸ਼ਨ ਲੜਨ ਦਾ। ਜਿਹੜੇ ਇਲੈਕਸ਼ਨ ਲੜ ਕੇ ਜਿੱਤ ਕੇ ਆਉਂਦੇ ਨੇ, ਪਬਲਿਕ ਦੇ ਨੁਮਾਇੰਦੇ ਬਣਦੇ ਨੇ, ਤੇ ਜੇ ਉਹਨਾਂ ਨੂੰ ਪੁਲਿਸ ਪਰੇਸ਼ਾਨ ਕਰੇ ਜਾਂ ਸਰਕਾਰ ਦੇ ਇਸ਼ਾਰੇ ਨਾਲ ਇਹ ਕੰਮ ਕਰਨ ਤੇ ਉਹ ਠੀਕ ਨਹੀਂ। ਜੇ ਇਹ ਸਾਡੇ ਕੌਂਸਲਰਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਤੀ ਕਰਨਗੇ ਤੇ ਕਾਂਗਰਸ ਪਾਰਟੀ ਬਰਦਾਸ਼ਤ ਨਹੀਂ ਕਰੇਗੀ।
ਮਨਸ਼ਾ ਕੀ ਨਜ਼ਰ ਆ ਰਹੀ, ਕਿਉਂ ਪਰੇਸ਼ਾਨ?
ਮਨਸ਼ਾ ਇਸ ਕਰਕੇ ਆ, ਇਹਨਾਂ ਨੂੰ ਪਤਾ ਕਾਂਗਰਸ ਪਾਰਟੀ ਦਾ ਮੇਅਰ ਬਣਨ ਜਾ ਰਿਹਾ। ਸੋ ਵੇਖੋ, ਮੈਂ ਇਹ ਨਹੀਂ ਕਹਿਣਾ ਨਾ ਸੀਪੀ ਗਏ ਨੇ, ਪੁਲਿਸ ਹਮੇਸ਼ਾ ਹੇਠਲੀ ਜਾਂਦੀ ਆ।
ਸਾਹਮਣੇ ਦੇਖੋ।
ਸੋ ਇਸ ਕਰਕੇ ਅਸੀਂ ਮਿਲਣ ਅੱਜ ਆਏ ਸੀ ਕਿ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਸਾਡੇ ਕੌਂਸਲਰਾਂ ਨੂੰ ਨਾ ਕੀਤੀ ਜਾਵੇ।
ਕਿੱਦਾਂ ਦਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਦਬਾਅ ਕਿੱਦਾਂ ਦਾ, ਪੁਲਿਸ ਕੀ ਕਰਦੀ ਪਈ ਹੈ?
ਕੀ ਹਥਕੰਡੇ ਅਪਣਾਏ ਜਾ ਰਹੇ? ਮਤਲਬ
ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਜਾਣਦੇ ਹੋ ਇਲੈਕਸ਼ਨਾਂ 'ਚ ਹੁੰਦਾ ਕੀ ਹੈ। ਸੋ ਇਸ ਕਰਕੇ ਇਹ ਕਹਿਣ ਦੀ ਤੇ ਗੱਲ ਹੀ ਨਹੀਂ, ਜੇ ਪਰੇਸ਼ਾਨ ਕਾਹਦੇ ਲਈ ਕੀਤਾ ਜਾਂਦਾ? ਇਸੇ ਕਰਕੇ ਕੀਤਾ ਜਾਂਦਾ ਡਰਾ ਧਮਕਾ ਕੇ ਅਸੀਂ ਇਹਨਾਂ ਦੀਆਂ ਵੋਟਾਂ ਪਵਾ ਲਈਏ। ਪਰ ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਨੇ, ਚਾਹੇ ਅਸੈਂਬਲੀਆਂ ਬਣਦੀਆਂ ਚਾਹੇ ਪਾਰਲੀਮੈਂਟ ਬਣਦੀ ਆ, ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਬਣ ਕੇ ਜਾਂਦੇ, ਉਹ ਡੋਲਣ ਵਾਲੇ ਨਹੀਂ। ਸਾਡੀ ਪਾਰਟੀ ਅੱਜ ਦੀ ਪਾਰਟੀ ਨਹੀਂ, ਸਭ ਤੋਂ ਪੁਰਾਣੀ ਪਾਰਟੀ ਆ। ਸੋ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਆ। ਸਾਡੀ ਪਾਰਟੀਆਂ ਨੇ ਸੀਨੇ ਤੇ ਗੋਲੀਆਂ ਖਾਧੀਆਂ ਨੇ ਸਾਡੇ ਨੁਮਾਇੰਦਿਆਂ ਨੇ, ਸੋ ਸਾਡੇ ਲੀਡਰਾਂ ਨੇ। ਸੋ ਕਾਂਗਰਸ ਪਾਰਟੀ ਭੱਜਣ ਵਾਲੀ ਨਹੀਂ, ਮੁਕਾਬਲਾ ਕਰਨ ਨੂੰ ਜਾਂਦੀ ਆ।
ਕੀ ਕਿਹਾ ਸੀਪੀ ਸਾਹਿਬ ਨੇ ਤੁਹਾਨੂੰ ਜੀ?
ਨਹੀਂ, ਸੀਪੀ ਸਾਹਿਬ ਨੇ ਕੀ ਕਿਹਾ ਫਿਰ?
ਉਹਨਾਂ ਭਰੋਸਾ ਦਿੱਤਾ ਵੀ ਕਿਸੇ ਨਾਲ ਧੱਕਾ ਨਹੀਂ ਹੋਏਗਾ।
ਹੂੰ।
ਸੋਨੀ ਸਾਹਿਬ, ਕਿੰਨੇ ਬੰਦਿਆਂ ਨੂੰ ਧਮਕੀਆਂ ਆ ਰਹੀਆਂ? ਕਿੰਨੇ ਕੁ ਬੰਦੇ ਸੋਨੀ ਸਾਹਿਬ ਜਿਨ੍ਹਾਂ ਨੂੰ ਧਮਕੀਆਂ ਆਈਆਂ?
ਵੇਖੋ, ਪੰਜ ਛੇ ਬੰਦਿਆਂ ਵੱਲ ਪੁਲਿਸ ਗਈ ਆ। ਸੋ ਅਸੀਂ ਸੀਪੀ ਸਾਹਿਬ ਨੂੰ ਮਿਲੇ ਆ, ਉਹਨਾਂ ਵਿਸ਼ਵਾਸ ਪੂਰਾ ਦਵਾਇਆ। ਐਮਪੀ ਸਾਹਿਬ ਨੇ ਕਿਹਾ, ਸੋ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ।
ਬਾਈ ਸਾਹਿਬ,
ਸੋ ਮੈਂ ਹੁਣ ਕਰਾਂਗਾ ਐਮਪੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਐਮਪੀ ਸਾਹਿਬ
ਠੀਕ ਠੀਕ
ਜੀ
ਠੀਕ ਠੀਕ।
ਸਾਰਿਆਂ ਨੂੰ ਬਰੀਫ ਕਰਨ।
ਹਾਂਜੀ, ਐਮਪੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ, ਕੀ ਮਸਲਾ ਕੀ ਹੈ, ਤੁਸੀਂ ਸਾਰੇ ਆਏ ਜੇ, ਕੀ ਹੋ ਗਿਆ?
ਵੇਖੋ,
ਕਿੱਦਾਂ ਦੀ ਧੱਕੇਸ਼ਾਹੀ, ਕਿੱਦਾਂ ਦੀ ਧੱਕੇਸ਼ਾਹੀ ਹੈ?
ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਨੇ, ਇਲੈਕਸ਼ਨਾਂ ਦੇ ਵਿੱਚ ਲੋਕਾਂ ਮੈਂਡੇਟ ਕਾਂਗਰਸ ਪਾਰਟੀ ਨੂੰ ਦਿੱਤਾ ਹੈ, 41 ਜਿੱਤ ਕੇ ਆਏ ਨੇ।
ਸਾਹਮਣੇ ਜੀ।
ਔਰ ਜਿਹੜੀ ਸਭ ਤੋਂ ਸੈਕੰਡ ਪਾਰਟੀ ਹੈ, 24 ਉਹਦੇ ਕਾਉਂਸਲਰ ਨੇ। 24 ਕਾਉਂਸਲਰਾਂ ਨੂੰ ਉਹ ਬਹੁਮਤ 'ਚ ਸਾਬਤ ਕਰਨ ਵਾਸਤੇ, ਕਿਉਂਕਿ ਦੇਖੋ ਜਿਹੜੇ ਪਾਰਟੀ ਚੋਣ ਨਿਸ਼ਾਨ ਤੇ ਜਿੱਤੇ ਨੇ, ਉਹ ਜੇ ਕੱਲ੍ਹ ਨੂੰ ਪਾਰਟੀ ਵਾਂਗੂ ਚੇਂਜ ਕਰਦੇ ਨੇ ਜਾਂ ਕੋਈ ਪਾਰਟੀਆਂ ਦੇ ਦਬਾਅ ਪੈਂਦਾ, ਤੇ ਫਿਰ ਆਪਾਂ ਨੂੰ ਪਤਾ ਹੀ ਹੈ ਕਿਸ ਤਰੀਕੇ ਨਾਲ ਸਰਕਾਰ ਦਬਾਅ ਪਾ ਰਹੀ ਹੈ। ਪੁਲਿਸ ਦਾ ਗਲਤ ਪ੍ਰਯੋਗ ਕੀਤਾ ਜਾ ਰਿਹਾ, ਪੁਲਿਸ ਵੱਲੋਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਉਹਨਾਂ ਦੇ ਘਰਾਂ ਦੇ ਰੇਡ ਕੀਤੇ ਜਾ ਰਹੇ ਨੇ ਔਰ ਜਿਹੜਾ ਪੈਸੇ ਦਾ ਪ੍ਰਵਾਹ ਹੈ ਉਹ ਪੂਰਾ ਲਾਲਚ ਦਿੱਤਾ ਜਾ ਰਿਹਾ ਹੈ। ਇਹ ਡੈਮੋਕ੍ਰੇਸੀ ਨਹੀਂ ਗੀ, ਇਹ ਤੇ ਬਿਲਕੁਲ ਖਰੀਦੋ ਫਰੋਖਤ ਹੈ ਔਰ ਲੋਕਤੰਤਰ ਦੇ ਵਿੱਚ ਇਹ ਬਰਦਾਸ਼ਤ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਸਮਝ ਹੋਣੀ ਚਾਹੀਦੀ ਕਿ ਸ਼ਹਿਰ ਨੇ ਮੈਂਡੇਟ ਤੁਹਾਨੂੰ ਦਿੱਤਾ ਹੀ ਨਹੀਂਗਾ, ਕਾਂਗਰਸ ਪਾਰਟੀ ਕੋ ਮੈਂਡੇਟ ਹੈ 41 ਦਾ, ਸਾਨੂੰ ਮੌਕਾ ਦੇਣਾ ਚਾਹੀਦਾ। ਔਰ ਠੀਕ ਹੈ, ਤੁਸੀਂ ਆਪੋਜੀਸ਼ਨ 'ਚ ਬੈਠੋ, 24 ਤੁਹਾਡੇ ਕਾਉਂਸਲਰ ਬਣੇ ਨੇ, 24 ਦਾ 41 ਦਾ ਕਿੰਨਾ ਵੱਡਾ ਫਰਕ ਹੈ? ਔਰ ਜੇ ਉਹ ਫਰਕ ਮੇਲਦੇ ਨੇ ਤੇ ਉਹਦੇ ਵਾਸਤੇ ਗਲਤ ਐਕਸਰਸਾਈਜ਼ ਕੀਤੀ ਜਾ ਰਹੀ, ਜਿਹਦਾ ਅਸੀਂ ਵਿਰੋਧ ਸੀਪੀ ਸਾਹਿਬ ਕੋ ਜਤਾਇਆ ਕਿ ਪੁਲਿਸ ਜਿਹੜੀ ਹੈ ਇਹ ਕੰਮ ਨਾ ਕਰੇ, ਨਹੀਂ ਤੇ ਅਸੀਂ ਇਹਦਾ ਵਿਰੋਧ ਡਟ ਕੇ ਕਰਾਂਗੇ।
ਇਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਹੀਂ ਹੈ ਜਿਨ੍ਹਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਔਰ ਉਹਨਾਂ
ਮੈਂ ਕਹਿ ਦੇ ਰਿਹਾ, ਇਹ ਸ਼ਰੇਆਮ ਉਹਨਾਂ ਲੋਕਾਂ ਦੀਆਂ ਭਾਵਨਾ ਨਾਲ ਖੇਡ ਰਹੇ ਨੇ ਜਿਹੜੇ ਲੋਕ ਚਾਹੁੰਦੇ ਨੇ ਕਾਂਗਰਸ ਪਾਰਟੀ ਦਾ ਮੇਅਰ ਦੇਖਣਾ।
ਔਜਲਾ ਜੀ, ਇਹ ਵੀ ਚਰਚਾ ਕਿ
ਔਜਲਾ ਸਾਹਿਬ ਕਰਵਾ ਦੇਣਗੇ ਚੋਣ?
ਇਹ ਤੇ ਦੋ ਦਿਨ ਰਹਿ ਗਏ ਨੇ, 2 ਦਿਨ ਦੇ ਵਿੱਚ ਵਿੱਚ ਚੋਣ ਕਰਾਉਣੀ ਪਏਗੀ।
ਇਹ ਵੀ ਚਰਚਾ ਕਿ ਚਾਰ ਚਾਰ ਗਨਮੈਨ ਦੇਣ ਦਾ ਲਾਲਚ ਦਿੱਤਾ ਜਾ ਰਿਹਾ।
ਉਹ ਤੇ ਸਾਰਾ ਲਾਲਚ, ਪੈਸੇ, ਗਨਮੈਨ, ਡਰਾਵਾ ਹਰ ਤਰ੍ਹਾਂ ਦਾ। ਪਰ ਮੈਨੂੰ ਇੱਕ ਗੱਲ ਦਾ ਮਾਣ ਹੈ, ਕਾਂਗਰਸ ਪਾਰਟੀ ਦਾ ਇੱਕ ਵੀ ਕਾਉਂਸਲਰ ਸਾਡਾ ਉਹਨਾਂ ਦੇ ਨਾਲ ਲਾਲਚ 'ਚ ਨਾ, ਦਬਾਅ 'ਚ ਨਾ, ਕਿਸੇ ਭੈ ਦੇ ਥੱਲੇ ਆਇਆ। ਅਸੀਂ ਇਸ ਗੱਲ ਤੇ ਮੈਂ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਸਮੁੱਚੇ ਕਾਉਂਸਲਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਯੋਧੇ ਨੇ ਉਹ ਡਟ ਕੇ ਖੜੇ।
ਅੱਛਾ, ਇੱਕ ਆਜ਼ਾਦ ਕੌਂਸਲਰ ਸੀ ਜਿਹੜਾ ਕਿ ਕਾਂਗਰਸ 'ਚ ਸ਼ਾਮਲ ਹੋਣਾ ਚਾਹੁੰਦਾ ਸੀ, ਉਹ ਆਮ ਆਦਮੀ ਪਾਰਟੀ
ਚਾਹੁੰਦੇ ਤੇ 8 ਹੀ ਸ਼ਾਮਲ ਹੋਣਾ ਸੀ ਕਾਂਗਰਸ ਦੇ, ਪਰ ਉਹ ਗਲਤ ਤਰੀਕੇ ਨਾਲ ਜਾਏ ਗਏ ਨੇ। ਜੇ 8 ਦੇ 8 ਹੀ ਸ਼ਾਮਲ ਹੋਣਾ ਚਾਹੁੰਦੇ ਕਾਂਗਰਸ ਦੇ, ਸੋਨੀ ਸਾਹਿਬ ਬੈਠੇ, ਇਹਨਾਂ ਨੂੰ ਪੁੱਛੋ, ਸਾਰੇ ਕੰਟੈਕਟ ਕੀਤਾ ਉਹਨਾਂ ਨੇ ਵੀ ਅਸੀਂ ਕਾਂਗਰਸ ਦੇ ਸਿਪਾਹੀ ਹਾਂ, ਪਰ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ।
ਔਜਲਾ ਸਾਹਿਬ, ਹਾਰਸ ਟ੍ਰੇਡਿੰਗ ਦੀ ਗੱਲ ਆ ਰਹੀ ਹੈ, ਕੱਲ੍ਹ ਕੁੰਵਰ ਵਿਜੇ ਪ੍ਰਤਾਪ ਨੇ ਪ੍ਰੈਸ ਕਾਨਫਰੰਸ ਕਰਕੇ
ਕਿਹਾ ਕਿ ਖਰੀਦੋ ਫਰੋਖਤ ਹੋ ਰਹੀ ਹੈ, ਇਹਨਾਂ ਦੇ ਬੰਦੇ।
ਜੇ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਓ, ਮੈਂ ਧੰਨਵਾਦ ਵੀ ਕਰਦਾ ਉਸ ਐਮਐਲਏ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਗੱਲ ਬੜੀ ਔਖੀ ਹੁੰਦੀ ਕਹਿਣੀ ਆਪਣੀ ਸਰਕਾਰ ਦੇ ਅਗੇਂਸਟ, ਬਟ ਅੱਛੀ ਗੱਲ ਆ ਉਹਨਾਂ ਨੇ ਇਹਨਾਂ ਦੇ ਜਿਹੜੇ ਪਰਤਾਂ ਖੋਲੀਆਂ ਨੇ ਔਰ ਅਸੀਂ ਉਹ ਚੀਜ਼ ਨੂੰ ਦੁਬਾਰਾ ਦਰਿਆਫਤ ਕਰਦੇ ਹਾਂ ਕਿ ਬਿਲਕੁਲ ਇਸੇ ਤਰ੍ਹਾਂ ਹਾਰਸ ਟ੍ਰੇਡਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਪੂਰਨ ਬਹੁਮਤ ਦੇ ਨਾਲ ਮੇਅਰ ਬਣਾਏਗੀ।
ਅੱਛਾ ਜੀ, ਹੌਸਲੇ ਬੁਲੰਦ ਨੇ ਕਿ ਢਹਿ ਗਏ ਜਿਸ ਤਰੀਕੇ ਨਾਲ?
ਤੁਹਾਨੂੰ ਸਾਡੀ ਪ੍ਰੈਸ ਕਾਨਫਰੰਸ ਤੋਂ ਕੀ ਲੱਗ ਰਿਹਾ?
ਕੁੰਵਰ ਵਿਜੇ ਪ੍ਰਤਾਪ ਨੇ ਇੱਕ ਹੋਰ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ 'ਚ ਗੈਂਗਸਟਰਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ।
ਬਿਲਕੁਲ, ਉਹਨਾਂ ਨੂੰ ਜਿਹੜੇ ਵੀ ਗੈਂਗਸਟਰ ਨੇ ਉਹਨਾਂ ਬਾਰੇ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਸਬੂਤ ਦੇ ਕੇ, ਕਿਉਂਕਿ ਸਰਕਾਰ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਕੋਈ ਹੈਗਾ।
ਅੱਛਾ, ਹੁਣ ਕਦੋਂ ਤੱਕ ਮੇਅਰ ਬਣੇਗਾ ਜੀ ਜਿਹੜੀ?
ਇਹ ਤਾਂ ਹੁਣ ਉਹਨਾਂ ਤੇ ਡਿਪੈਂਡ ਹੈ।
ਅੱਛਾ, ਇੱਕ ਹੋਰ ਚੀਜ਼ ਹੈ ਜੀ ਕਿ ਪਤਾ ਲੱਗਾ ਕਿ 41 ਜਿਹੜੇ ਤੁਹਾਡੇ ਕਾਉਂਸਲਰ ਹੈ ਉਹਨਾਂ ਨੂੰ ਕਿਤੇ ਬਾਹਰ ਭੇਜਿਆ ਜਾ ਰਿਹਾ ਤਾਂ ਕਿ ਉਹਨਾਂ ਨੂੰ
ਕਿਤੇ ਬਾਹਰ ਨਹੀਂ ਹੋਣਗੇ, ਅੰਮ੍ਰਿਤਸਰ ਰਹਿਣਗੇ। ਸਾਨੂੰ ਡਰ ਨਹੀਂ ਕਿਸੇ ਚੀਜ਼ ਦਾ, ਕਿਉਂ ਜਾਣਗੇ ਬਾਹਰ?
41 ਨੂੰ ਕਿਤੇ ਰੱਖਿਆ ਜਾ ਰਿਹਾ ਤਾਂ ਕਿ ਉਹਨਾਂ ਨੂੰ ਕੈਚ ਨਾ ਕਰ ਸਕੇ।
ਕਿਤੇ ਨਹੀਂ ਰੱਖਿਆ ਜਾਏਗਾ, ਅੰਮ੍ਰਿਤਸਰ ਰਹਿਣਗੇ ਸਾਰੇ। ਕਿਤੇ।